ਸਤਿ ਸ੍ਰੀ ਅਕਾਲ ਜੀਓ, ਮੈਂ ਗੁਰਨਾਮ ਸਿੰਘ ਚੌਹਾਨ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ, ਨਾਲੀਆਂ ਤੇ ਰੂੜੀਆਂ ਤੇ ਸੁੱਟਣ ਵਾਲਿਓ, ਤੁਸੀਂ ਕਦੇ ਇਹ ਜ਼ਬਰ ਜ਼ੁਲਮ ਤੇ ਅਤਿਆਚਾਰ ਕਰਨ ਤੋਂ ਪਹਿਲਾਂ ਆਪਣੀ ਆਤਮਾ ਨੂੰ ਧੁਰ ਅੰਦਰੋਂ ਝੰਜੋੜ ਕੇ ਨਹੀਂ ਦੇਖਿਆ? ਕਾਸ਼ ਤੁਸੀਂ ਦੇਖਿਆ ਹੁੰਦਾ ਤਾਂ ਅਜਿਹਾ ਨਾ ਕਰਦੇ। ਤੁਹਾਨੂੰ ਤੱਤੀ ਤਵੀ ਤੇ ਬੈਠੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਚਾਂਦਨੀ ਚੌਂਕ ਵਿੱਚ ਬਲੀਦਾਨ ਦੇਣ ਲਈ ਬਿਰਾਜਮਾਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਅਤੇ ਸਰਹੰਦ ਦੀਆਂ ਦੀਵਾਰਾਂ ਵਿੱਚ ਅਡੋਲ ਖੜੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਤੱਕ ਨਹੀਂ ਆਈ। ਐ ਭਲੇ ਲੋਕੋ, ਜਾਗਤ ਜੋਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜਨ ਤੋਂ ਪਹਿਲਾਂ ਆਪ ਨੇ ਇਹ ਨਹੀਂ ਸੋਚਿਆ ਕਿ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਚੋਂ ਚੌ ਵਰਨਾਂ ਨੂੰ ਸਾਂਝਾ ਉਪਦੇਸ਼ ਦਿੰਦੇ ਹਨ ਤੇ ਦੁਨੀਆ ਨੂੰ ਸਾਂਝੀਵਾਲਤਾ ਤੇ ਸਰਬੱਤ ਦਾ ਭਲਾ ਮੰਗਣ ਦੀ ਹਦਾਇਤ ਕਰਦੇ ਹਨ। ਬੇਅਦਬੀ ਤੇ ਪਾਸ ਕੀਤਾ ਕਾਨੂੰਨ ਕੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਨਮਾਨ ਬਹਾਲ ਕਰੇਗਾ ਜਾਂ ਹੋਰ ਘਾਣ ਕਰੇਗਾ? ਧਰਮ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਹਨ। ਗੁਰਬਾਣੀ ਸਾਡੀ ਰੂਹ ਦੀ ਆਵਾਜ਼ ਹੈ। ਗੁਰੂਆਂ ਦੀ ਬਾਣੀ ਸਾਡੀ ਰਹਿਨੁਮਾਈ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਸਿਰਫ ਕਿਤਾਬ ਹੀ ਨਹੀਂ, ਜਾਗਤ ਜੋਤ ਹਨ। ਜਦੋਂ ਕਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਸ ਨੇ ਸਿੱਖਾਂ ਦੇ ਰੂਹਾਨੀ ਜੀਵਨ ਨੂੰ ਝੰਜੋੜਿਆ ਹੈ। ਪੰਜਾਬ ਵਿਧਾਨ ਸਭਾ ਵਿੱਚ ਪਾਸ ਕੀਤਾ ਗਿਆ ਬਿੱਲ ਪੰਜਾਬ ਪਵਿੱਤਰ ਗ੍ਰੰਥਾਂ ਦੇ ਵਿਰੁੱਧ ਅਪਰਾਧ ਰੋਕੂ ਬਿੱਲ ਦੋ ਹਜ਼ਾਰ ਪੱਚੀ ਨੇ ਹੁਣ ਇੱਕ ਨਵੀਂ ਚਰਚਾ ਹੀ ਨਹੀਂ ਛੇੜੀ, ਸਗੋਂ ਨਵਾਂ ਖਿਲਾਰਾ ਪਾ ਦਿੱਤਾ ਹੈ। ਕੀ ਇਹ ਬਿੱਲ ਸੱਚਮੁੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਨਮਾਨ ਤੇ ਰੁਤਬਾ ਬਹਾਲ ਕਰੇਗਾ ਜਾਂ ਇਸ ਦੇ ਉਲਟ ਜਾਗਤ ਜੋਤ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਲੱਖਣਤਾ ਨੂੰ ਹੋਰ ਘਟਾ ਦੇਵੇਗਾ? ਇਹ ਸਿੱਖ ਜਗਤ ਲਈ ਸੋਚਣ ਦਾ ਵਿਸ਼ਾ ਹੈ। ਵਿਧਾਨ ਸਭਾ ਵਿੱਚ ਬਿੱਲ ਦਾ ਪੇਸ਼ ਹੋਣਾ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਿਧਾਨ ਸਭਾ ਵਿੱਚ ਵਿਸ਼ੇਸ਼ ਅਜਲਾਸ ਵਿੱਚ ਪੇਸ਼ ਕੀਤਾ ਗਿਆ ਬਿੱਲ ਸਰਬਸੰਮਤੀ ਨਾਲ ਪਾਸ ਹੋਣ ਉਪਰੰਤ ਇਹ ਬਿੱਲ ਸਿਲੈਕਟ ਕਮੇਟੀ ਕੋਲ ਭੇਜ ਦਿੱਤਾ ਗਿਆ ਹੈ। ਬਿੱਲ ਅਨੁਸਾਰ ਗੁਰੂ ਗ੍ਰੰਥ ਸਾਹਿਬ ਅਤੇ ਹੋਰ ਪਵਿੱਤਰ ਗ੍ਰੰਥਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ ਘੱਟੋ-ਘੱਟ ਦਸ ਸਾਲ ਅਤੇ ਵੱਧ ਤੋਂ ਵੱਧ ਉਮਰ ਕੈਦ ਦੀ ਸਜ਼ਾ ਹੋਵੇਗੀ, ਜਿਸ ਦੇ ਨਾਲ ਹੀ ਪੰਜ ਤੋਂ ਦਸ ਲੱਖ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਸਿਲੈਕਟ ਕਮੇਟੀ ਦੀ ਰਚਨਾ ਤੇ ਪਹਿਲੀ ਮੀਟਿੰਗ। ਸਪੀਕਰ ਕੁਲਤਾਰ ਸਿੰਘ ਸੰਧਵਾਂ ਵੱਲੋਂ ਬਣਾਈ ਸਿਲੈਕਟ ਕਮੇਟੀ ਵਿੱਚ ਪੰਦਰਾਂ ਮੈਂਬਰ ਹਨ।
ਇਸ ਕਮੇਟੀ ਦੀ ਪਹਿਲੀ ਮੀਟਿੰਗ ਵਿਧਾਨ ਸਭਾ ਕੰਪਲੈਕਸ ਵਿੱਚ ਹੋਈ, ਜਿਸ ਵਿੱਚ ਤੇਰਾਂ ਵਿਧਾਇਕ ਸਪੀਕਰ ਕੁਲਤਾਰ ਸਿੰਘ ਸੰਧਵਾਂ ਸਮੇਤ ਹਾਜ਼ਰ ਰਹੇ। ਇਸ ਕਮੇਟੀ ਦੀ ਅਗਵਾਈ ਕਮੇਟੀ ਦੇ ਚੇਅਰਮੈਨ ਇੰਦਰਬੀਰ ਸਿੰਘ ਨਿੱਝਰ ਨੇ ਕੀਤੀ। ਮਹੱਤਵਪੂਰਨ ਗੱਲ ਇਹ ਹੈ ਕਿ ਇੱਕ ਧਾਰਮਿਕ ਸੰਪਰਦਾ ਨੇ ਆਪਣੀ ਅੰਮ੍ਰਿਤ ਬਾਣੀ ਨੂੰ ਬਿੱਲ ਵਿੱਚ ਪੇਸ਼ ਕਰਨ ਦੀ ਮੰਗ ਕੀਤੀ ਹੈ। ਹੋਰ ਧਾਰਮਿਕ ਸੰਪਰਦਾਵਾਂ ਆਪਣੇ ਗ੍ਰੰਥਾਂ ਨੂੰ ਇਸ ਬਿੱਲ ਵਿੱਚ ਸ਼ਾਮਲ ਕਰਨ ਦੀ ਮੰਗ ਕਰ ਸਕਦੀਆਂ ਹਨ। ਨਵਾਂ ਖਿਲਾਰਾ, ਕੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਰਾਬਰੀ ਹੋਰ ਗ੍ਰੰਥ ਕਰ ਸਕਦੇ ਹਨ? ਸਿੱਖ ਵਿਦਵਾਨ, ਵਕੀਲ, ਸਿੱਖ ਜਥੇਬੰਦੀਆਂ ਹਾਲੇ ਤੱਕ ਖਾਮੋਸ਼ ਹਨ। ਬਿੱਲ ਵਿੱਚ ਪੰਜਾਬ ਪਵਿੱਤਰ ਗ੍ਰੰਥਾਂ ਸ਼ਬਦ ਦੀ ਵਰਤੋਂ ਹੋ ਰਹੀ ਹੈ। ਇਹ ਸ਼ਬਦ ਕਿਵੇਂ ਆਇਆ, ਕਿੱਥੋਂ ਆਇਆ? ਸਿੱਖ ਧਰਮ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਹੀ ਅਸਲ ਪਵਿੱਤਰ ਗ੍ਰੰਥ ਨਹੀਂ, ਸਗੋਂ ਜਾਗਤ ਜੋਤ ਹਨ। ਸਵਾਲ ਉੱਠਦਾ ਹੈ ਕਿ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਰ ਅਧਿਆਤਮਕ ਪੁਸਤਕਾਂ ਦੇ ਬਰਾਬਰ ਖੜਾ ਨਹੀਂ ਕੀਤਾ ਜਾ ਰਿਹਾ? ਕੀ ਇਹ ਸਿੱਖਾਂ ਦੀ ਧਾਰਮਿਕ ਵਿਲੱਖਣਤਾ ਦਾ ਉਲੰਘਣ ਨਹੀਂ ਹੋ ਰਿਹਾ? ਕੀ ਬਿੱਲ ਦੇ ਨਾਮ ਨੂੰ ਲੈ ਕੇ ਭਾਸ਼ਾ ਤੱਕ ਗਹਿਰੀ ਗੱਲਬਾਤ ਅਤੇ ਵਿਚਾਰ ਦੀ ਲੋੜ ਨਹੀਂ? ਇਤਿਹਾਸਕ ਸੰਦਰਭ ਤੇ ਕਾਨੂੰਨੀ ਮਾਨਤਾ। ਸਤਾਰਾਂ ਸੌ ਅੱਠ ਚ ਨੰਦੇੜ ਸਾਹਿਬ ਗੁਰੂ ਗੋਬਿੰਦ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਅੰਤਮ ਜਾਗਤ ਜੋਤ ਗੁਰੂ ਘੋਸ਼ਿਤ ਕੀਤਾ। ਇਹ ਇਤਿਹਾਸਕ ਅਧਿਕਾਰ ਸਿੱਖਾਂ ਦੀ ਧਾਰਮਿਕ ਆਧਾਰਸ਼ੀਲਤਾ ਹੈ। ਅੰਗਰੇਜ਼ ਹਕੂਮਤ, ਭਾਰਤੀ ਸੰਵਿਧਾਨ ਅਤੇ ਸੁਪਰੀਮ ਕੋਰਟ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਾਗਤ ਜੋਤ ਤੇ ਜੀਵਤ ਗੁਰੂ ਮੰਨਣ ਦੀ ਪੁਸ਼ਟੀ ਕੀਤੀ ਹੈ। ਕੀ ਹੁਣ ਇਹ ਪਵਿੱਤਰ ਗ੍ਰੰਥਾਂ ਦੇ ਆਮ ਜਮਾਤੀ ਵਿੱਚ ਸ਼ਾਮਲ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਚੀ ਪੋਜੀਸ਼ਨ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ? ਇਹ ਬਿੱਲ ਸਿੱਖ ਰੂਹ ਨੂੰ ਗੰਭੀਰ ਢੰਗ ਨਾਲ ਝੰਜੋੜਦਾ ਹੈ। ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਵਿੱਤਰ ਗ੍ਰੰਥਾਂ ਦੇ ਬਰਾਬਰ ਖੜਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਉੱਚੀ ਪੋਜੀਸ਼ਨ ਨੂੰ ਹਟਾਉਣ ਦੀ ਕੋਸ਼ਿਸ਼ ਨਹੀਂ? ਕੀ ਇਹ ਬਿੱਲ ਸਿੱਖਾਂ ਦੀ ਰੂਹ ਨੂੰ ਗੰਭੀਰ ਢੰਗ ਨਾਲ ਨਹੀਂ ਝੰਜੋੜਦਾ? ਸਿੱਖ ਜਥੇਬੰਦੀਆਂ ਤੇ ਅਕਾਲ ਤਖਤ ਸਾਹਿਬ ਦੀ ਖਾਮੋਸ਼ੀ। ਬਿੱਲ ਤੇ ਦੋ ਦਿਨ ਤੱਕ ਚੱਲੀ ਚਰਚਾ, ਸਿੱਖ ਜਗਤ ਚੋਂ ਕੋਈ ਵੱਡੀ ਰਾਏ ਨਹੀਂ ਆਈ। ਐਸਜੀਪੀਸੀ, ਤਖਤਾਂ ਦੇ ਜਥੇਦਾਰ, ਸਿੱਖ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਤੇ ਸਿੱਖ ਇੰਸਟੀਚਿਊਟ ਸਾਰੇ ਖਾਮੋਸ਼ ਹਨ।
ਸਵਾਲ ਇਹ ਨਹੀਂ ਕਿ ਹੋਰ ਗ੍ਰੰਥਾਂ ਦਾ ਸਤਿਕਾਰ ਨਾ ਹੋਵੇ, ਸਵਾਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹੀ ਪਦਵੀ ਮਿਲੇ ਜੋ ਗੁਰੂ ਗੋਬਿੰਦ ਸਾਹਿਬ ਜੀ ਨੇ, ਸਿੱਖ ਜਗਤ ਨੇ, ਖਾਲਸਾ ਪੰਥ ਨੇ ਅਤੇ ਸੁਪਰੀਮ ਕੋਰਟ ਨੇ ਦਿੱਤੀ ਹੈ। ਸਿੱਖ ਮਰਿਆਦਾ ਅਨੁਸਾਰ ਬੇਅਦਬੀ ਦਾ ਅਰਥ ਸਿਰਫ ਕਿਤਾਬ ਨਾਲ ਹੀ ਨਹੀਂ, ਸਤਿਕਾਰ ਨਾਲ ਵੀ ਹੈ, ਰੂਹਾਨੀ ਜੋੜ ਨਾਲ ਵੀ ਹੈ। ਲੋਕਤੰਤਰ ਅਤੇ ਵੋਟ ਤੰਤਰ ਦੀ ਸਿਆਸਤ। ਅਸੀਂ ਲੋਕਤੰਤਰ ਵਿੱਚ ਰਹਿੰਦੇ ਹਾਂ, ਪਰ ਅਫਸੋਸ ਇਹ ਹੈ ਕਿ ਲੋਕਤੰਤਰ ਅੱਜ ਕੱਲ੍ਹ ਵੋਟ ਤੰਤਰ ਬਣ ਗਿਆ ਹੈ। ਕਈ ਅੰਮ੍ਰਿਤਧਾਰੀ ਵਿਧਾਇਕ ਵੀ ਬਿੱਲ ਦੀ ਅਸਲ ਭਾਵਨਾ ਨੂੰ ਸਮਝਣ ਜਾਂ ਚੁੱਪ ਰਹਿਣ 'ਚ ਹੀ ਲਾਭ ਦੇਖਦੇ ਹਨ। ਕੀ ਇਹ ਸਿੱਖ ਰੂਹ ਦੀ ਗੱਲ ਹੈ ਜਾਂ ਵੋਟ ਬੈਂਕ ਦੀ? ਸਮਾਜ ਦੀ ਆਵਾਜ਼ ਬਣਨ ਦੀ ਬਜਾਏ ਲੋਕ ਚੁੱਪੀ ਨੂੰ ਤਰੱਕੀ ਮੰਨ ਕੇ ਬੈਠੇ ਹਨ।
ਸਰਕਾਰ ਗ੍ਰੰਥਾਂ ਦੀ ਬੇਅਦਬੀ ਵਿਰੁੱਧ ਕਾਨੂੰਨ ਜੀਆ ਸਦਕੇ ਬਣਾਵੇ। ਧਾਰਮਿਕ ਗ੍ਰੰਥਾਂ ਦੀ ਬੇਅਦਬੀ ਵਿਰੁੱਧ ਕਾਨੂੰਨ ਪੰਜਾਬ ਸਰਕਾਰ ਜੀ ਸਦਕੇ ਬਣਾਵੇ, ਸਿੱਖ ਜਗਤ ਨੂੰ ਕੋਈ ਇਤਰਾਜ਼ ਨਹੀਂ ਤੇ ਨਾ ਹੋਣਾ ਚਾਹੀਦਾ ਹੈ। ਪਰ ਇਹ ਖਿਆਲ ਰੱਖਿਆ ਜਾਵੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ, ਸਤਿਕਾਰ, ਮਾਣ, ਮਰਿਆਦਾ, ਨਿਸ਼ਠਾ ਅਤੇ ਵਿਸ਼ਵਾਸ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਹਨ, ਉਹਨਾਂ ਦੀ ਵਿਲੱਖਣਤਾ ਸਦਾ ਕਾਇਮ ਰਹਿਣੀ ਚਾਹੀਦੀ ਹੈ।
ਅਪੀਲ ਅਤੇ ਹੱਲ ਦੀ ਦਿਸ਼ਾ। ਸਰਕਾਰ ਵੱਲੋਂ ਕਿਹਾ ਗਿਆ ਹੈ ਕਿ ਛੇ ਮਹੀਨਿਆਂ ਵਿੱਚ ਸਿਲੈਕਟ ਕਮੇਟੀ ਆਪਣੀ ਰਿਪੋਰਟ ਦੇਵੇਗੀ। ਹੁਣ ਸਿੱਖ ਪੰਥ, ਸਿੱਖ ਵਿਦਵਾਨਾਂ, ਸਿੱਖ ਵਕੀਲਾਂ, ਤਖਤਾਂ ਦੇ ਜਥੇਦਾਰਾਂ ਅਤੇ ਸਮੂਹ ਸੰਗਤਾਂ ਨੂੰ ਇੱਕ ਆਲੋਚਕ ਅਤੇ ਰਚਨਾਤਮਕ ਰੂਪ ਵਿੱਚ ਅੱਗੇ ਆਉਣਾ ਚਾਹੀਦਾ ਹੈ। ਇਹ ਸਮਾਂ ਹੈ ਗੰਭੀਰ ਵਿਚਾਰ ਦਾ, ਚੁੱਪ ਰਹਿਣ ਦਾ ਨਹੀਂ। ਸਿੱਖਾਂ ਦੀ ਆਤਮਿਕ ਆਸਥਾਵਾਂ ਦੀ ਰੱਖਿਆ ਦਾ ਮੁੱਦਾ ਹੈ। ਆਓ ਆਵਾਜ਼ ਬਣੀਏ ਤਾਂ ਜੋ ਭਵਿੱਖ ਵਿੱਚ ਗੁਰੂ ਦੀ ਬਾਣੀ ਨੂੰ ਸਿਰ ਝੁਕਾ ਕੇ ਪੜ੍ਹਿਆ ਜਾ ਸਕੇ, ਨਾ ਕਿ ਕੋਈ ਇਸ ਨੂੰ ਪਵਿੱਤਰ ਪੁਸਤਕ ਦੀ ਲਾਈਨ ਵਿੱਚ ਲਾ ਕੇ ਦੇਖੇ। ਇਨਸਾਫ, ਸਤਿਕਾਰ ਅਤੇ ਸੱਚ ਦੇ ਲਈ Roohan Da Mel। ਚੈਨਲ ਨੂੰ ਸਬਸਕ੍ਰਾਈਬ ਅਤੇ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਬਹਾਲ ਰੱਖਿਆ ਜਾ ਸਕੇ। ਸਤਿ ਸ੍ਰੀ ਅਕਾਲ ਜੀਓ।